ਹਾਏ ਹਾਏ, ਜਿੰਨਾ ਚਿਰ ਮੇਰੀ ਕੁੜੀ ਨਹੀਂ ਆਂਦੀ, ਓਨਾ ਚਿਰ ਮੈਨੂੰ ਦਰਦ ਦੀ ਗੋਲੀ ਦੇ ਦੇ।
ਹਾਂਜੀ ਮੰਮੀ ਜੀ, ਹੈਗੀ, ਮੈਂ ਦੇ ਦਿੰਨੀ।
ਕੁੜੀ ਨੇ ਮੈਨੂੰ ਵਧੀਆ ਡਾਕਟਰ ਕੋਲ ਲੈ ਜਾਣਾ, ਓਨਾ ਚਿਰ ਮੇਰਾ ਮੁੰਡਾ ਵੀ ਆ ਜਾਊਗਾ।
ਇੱਥੇ ਬਹਿ ਜਾਓ।
ਹਾਏ ਹਾਏ ਓਏ ਹਾਏ ਹਾਏ।
ਇੱਥੇ ਬਹਿ ਜਾਓ ਮੰਮੀ ਜੀ।
ਹਾਏ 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 ਹਾਏ, ਬੜੀ ਪੀੜ ਹੋਣ ਡਈ ਕਿਤੇ। ਹਾਏ।
ਲੱਗ ਗਈ ਤੁਹਾਨੂੰ?
ਹਾਏ, ਮੇਰੇ ਲੱਤ ਨੂੰ ਸੱਟ ਲੱਗ ਗਈ ਕਿਤੇ। ਆ ਦੇ ਦੇ ਮੈਨੂੰ ਗੋਲੀ ਪੀੜ ਦੀ, ਮੈਨੂੰ ਅਰਮਾਨ ਹੋ ਜੇ। ਹਾਏ, ਰਹਿਣ ਦੇ ਲੱਤ ਮਲਣ ਨੂੰ, ਗੋਲੀ ਦੇ ਮੈਨੂੰ। ਹਾਏ ਹਾਏ। ਹਾਏ, ਛੇਤੀ ਲੈ ਆ ਗੋਲੀ, ਬੜੀ ਪੀੜ ਹੋਣ ਡਈ ਮੇਰੇ। ਹਾਏ।
ਰੱਸੀ ਚੱਲ ਗਈ ਪਰ ਬਲ ਨਹੀਂ ਗਿਆ।
ਹਾਏ।
ਮੰਮੀ ਜੀ, ਆਹ ਲਓ ਗੋਲੀ।
ਹਾਏ, ਮੈਂ ਨਿਆਣੀ ਤੇ ਕੱਪ 'ਚ ਪਾਣੀ ਲਿਆਂਦਾ। ਹਾਏ, ਮੈਥੋਂ ਉੱਠਿਆ ਨਹੀਂ ਜਾਂਦਾ।
ਮੰਮੀ ਜੀ।
ਹਾਏ।
ਫਟਾਫਟ ਵਿੱਚ ਜੋ ਮੈਨੂੰ ਲੱਭਾ ਮੈਂ ਉਹ 'ਚ ਹੀ ਲੈ ਆਂਦਾ।
ਹਾਏ।
ਆ ਜਾਓ, ਹੌਲੀ ਹੌਲੀ ਆ ਜਾਓ।
ਹਾਏ ਹਾਏ।
ਆ ਲਓ, ਮੋੜੋ।
ਹਾਏ, ਚੱਲ ਬਸ।
ਹੋਰ ਪੀ ਲਓ ਨਾ।
ਹਾਏ, ਬਸ ਪੀ ਲਿਆ ਮੈਂ।
ਹੋ ਜਾਏਗੀ।
ਪੀ ਲਿਆ ਬਸ।
ਪੈ ਜਾਓ ਲੰਮੇ।
ਹਾਏ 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 ਹਾਏ।
ਹਾਏ ਹਾਏ, ਇਹ ਕਿੱਥੇ ਭੱਜੇ ਜਾਣ ਡੇ ਆ? ਬੜਿਆ ਕਾਹਲੀ ਕਾਹਲੀ ਚ ਜਾਣ ਡਿਆ ਵਾ। ਲੱਗਦਾ ਕੋਈ ਗੱਲ ਹੋਈ ਆ ਘਰ ਦੇ ਵਿੱਚ। ਹਾਏ ਹਾਏ, ਹੁਣੇ ਹੀ ਆਇਆ ਸੀ ਕੰਮ ਤੋਂ, ਹੁਣੇ ਮਾਂ ਨੂੰ ਲੈ ਕੇ ਤੁਰ ਗਿਆ। ਲੱਗਦਾ ਕੋਈ ਘਰ ਦੇ ਵਿੱਚ ਗੱਲ ਹੋਈ ਆ। ਇੰਜ ਕਰਦੀ ਆ, ਭੈਣ ਪਿਆਰੀ ਨੂੰ ਨਾਲ ਖੜਦੀ ਆ ਤੇ ਪਤਾ ਸੁਰ ਲਵਾਂ ਵੀ ਕੀ ਗੱਲ ਹੋਈ ਆ। ਹਾਏ ਹਾਏ, ਬੁਖਾਰ ਨੇ ਤੇ ਮੱਤ ਹੀ ਮਾਰੀ ਅੱਜ। ਇੱਕ ਤੇ ਮੈਂ ਉਹਨਾਂ ਨੂੰ ਜਾਂਦਿਆਂ ਨੂੰ ਵੇਖ ਲਿਆ ਵਾ, ਮੈਨੂੰ ਠੰਡਾ ਨਹੀਂ ਕੱਢਣ ਡਿਆ। ਇੰਜ ਕਰਦੀ ਆ, ਭੈਣ ਪਿਆਰੀ ਨੂੰ ਨਾਲ ਖੜਦੀ ਆ ਤੇ ਉੱਧਰ ਹੈ ਬੈ ਲੈ ਕੇ ਆਵਾਂ। ਵਹੁਟੀ ਘਰ ਇਕੱਲੀ ਹੋਣੀ ਆ। ਲੀੜੇ ਤੇ ਆਣ ਕੇ ਜੋੜੂੰਗੀ, ਤੇ ਜੇ ਮੈਂ ਇਕੱਲੀ ਗਈ ਨਾ ਤੇ ਉਹਨੇ ਕਹਿਣਾ ਰੋਜ਼ ਇਕੱਲੀ ਤੁਰੀ ਰਹਿੰਦੀ ਆ, ਦੋ ਜਾਣੀਆਂ ਹੋਣਗੀਆਂ ਤੇ ਵਾਹਵਾ ਸਾਥ ਹੋ ਜਾਂਦਾ। ਨੀ ਵਹੁਟੀਓ, ਆ ਬੂਹਾ ਢੋਹ ਲਿਓ, ਮੈਂ ਆਈ ਓ ਭੈਣ ਵੱਲੋਂ ਹੋ ਕੇ।
ਹੋ ਹੋ, ਵੇਖ ਨੀ ਕਿੰਨੀ ਸੁਸਰੀ ਲੱਗੀ ਓ, ਕਿਤੇ ਵੇਂਹਦੀਆਂ ਨਹੀਂ। ਇਹਨਾਂ ਨੇ ਇਦਾਂ ਹੀ ਪਾ ਦੇਣੀ ਕਣਕ। ਜੇ ਮੈਂ ਨਾ ਵੇਂਹਦੀ ਤੇ ਕਣਕ ਖਰਾਬ ਹੋ ਜਾਣੀ ਮਹਿੰਗੇ ਭਾਅ ਦੀ। ਵੇਖ ਕਿੱਦਾਂ ਕਿਤੇ ਸੁਸਰੀ ਲੱਗੀ ਆ ਵਿੱਚ। ਇਦਾਂ ਇਹ ਕਰਦੀਆਂ ਈ ਓ, ਕੀ ਕਰੇ ਦੱਸ ਬੰਦਾ ਇਹਨਾਂ ਨੂੰ। ਵੇਂਹਦੀਆਂ ਨਹੀਂ ਇਹ ਤੇ ਕਿਤੇ ਕੁੜੀਆਂ।
ਲੰਘ ਹੀ ਜਾਂਦੀ ਆ, ਕੁੱਤਾ ਲੱਗਦਾ ਹੈ ਨਹੀਂ ਘਰ। ਹਾਏ ਭੈਣ ਪਿਆਰੀ, ਕੀ ਕਰਨ ਡਈ ਆ?
ਹਾਏ ਨੀ, ਤੈਨੂੰ ਚੰਗਾ ਭਲਾ ਪਤਾ ਵੀ ਮੈਂ ਡਰਮ ਸਾਫ਼ ਕਰਨ ਡਈ, ਤੇ ਤੂੰ ਦਿਨ ਦੀ ਵੀ ਐਨਕਾਂ ਲਾਈਆਂ, ਤੈਨੂੰ ਫੇਰ ਵੀ ਨਹੀਂ ਪਤਾ ਲੱਗਦਾ ਵੀ ਕੀ ਕਰਨ ਡਈ ਐ।
ਹਾਏ ਨੀ, ਮੈਨੂੰ ਤੇ ਬੁਖਾਰ ਨੇ ਇੱਕ ਮੱਤ ਮਾਰੀ, ਮੈਨੂੰ ਸਾਹ, ਮੇਰੇ ਕੋਲ ਬੈਠ ਖਲੋਤਾ ਨਹੀਂ ਉਹ ਜਾਣ ਡਿਆ। ਤੇ ਨਾਲੇ ਆ ਜਾ, ਤੈਨੂੰ ਮੈਂ ਇੱਕ ਗੱਲ ਦੱਸਣੀ ਆ।
ਕਿਹੜੀ ਖਬਰ ਹੁਣ ਲੈ ਕੇ ਆਈ ਆ?
ਆ ਜਾ ਦੱਸਾਂ, ਮੇਰੇ ਕੋਲ ਖਲੋਤਾ ਨਹੀਂ ਜਾਣਾ, ਮੇਰੇ ਤੇ ਬੁਖਾਰ ਨੇ ਮੱਤ ਮਾਰੀ ਹੈ।
ਹਾਏ ਨੀ, ਬੁਖਾਰ ਤੈਨੂੰ ਅੱਗੇ ਹੋਇਆ, ਤੂੰ ਗਲੀਆਂ ਕੱਸਦੀ ਫਿਰਦੀ, ਤੈਨੂੰ ਪਤਾ ਨਹੀਂ ਲੱਗਦਾ? ਤੇਰੇ ਕੋਲ ਘਰ ਨਹੀਂ ਲੰਮੀ ਪੈ ਹੁੰਦਾ ਜਾ ਕੇ?
ਹਾਏ ਹਾਏ ਭੈਣ, ਘਰ ਹੀ ਬੈਠੀ ਸੀ ਮੈਂ। ਮੈਂ ਤੇ ਤੇਰੇ ਵੱਲ ਆਈ ਸੀ ਵੀ ਭੈਣ ਜਨਿੰਦਰ ਕੇ ਘਰ ਚੱਲੀਏ, ਉਹਦਾ ਪਤਾ ਲੈ ਕੇ ਆਈਏ।
ਹਾਏ ਨੀ, ਕੀ ਹੋਇਆ ਉਹਨਾਂ ਦੇ ਘਰ?
ਉਹਨਾਂ ਦੇ ਘਰ ਗੋਪੀ ਆਇਆ ਕੰਮ ਤੋਂ ਤੇ ਉਸੇ ਵੇਲੇ ਗੱਡੀ ਲੈ ਕੇ ਤੇ ਮਾਂ ਨੂੰ ਪਾ ਕੇ ਲੈ ਗਏ। ਪਤਾ ਨਹੀਂ ਕਿਹੜੀ ਗੱਲ ਹੋਈ ਆ, ਵਹੁਟੀ ਹੋਣੀ ਆ ਘਰ ਕੱਲੀ। ਮੈਂ ਆਈ ਆ ਤੇਰੇ ਵੱਲ ਤੇ ਚੱਲ ਚੱਲੀਏ ਭੈਣ ਜਨਿੰਦਰ ਕੌਰ ਘਰ ਪਤਾ ਲੈਣ, ਵਹੁਟੀ ਹੋਣੀ ਆ ਕੱਲੀ ਘਰ।
ਨੀ ਤੇਰਾ ਦਿਮਾਗ ਖਰਾਬ ਵਾ ਕੋਈ? ਆਪਣੇ ਸੌ ਕੰਮ ਜਾਂਦਾ ਤੇ ਸੌ ਆਉਂਦਾ। ਭਾਵੇਂ ਵਹੁਟੀ ਘਰ ਕੱਲੀ ਆ, ਪਰ ਅਸੀਂ ਉਹਨਾਂ ਦੇ ਘਰ ਕਿਉਂ ਜਾਈਏ ਪਤਾ ਲੈਣ? ਨੀ ਤੇਰਾ ਗਲੀ ਵੱਲ ਧਿਆਨ ਰਹਿੰਦਾ, ਤੂੰ ਆਪਣੇ ਘਰ ਵੱਲ ਖਿਆਲ ਰੱਖਿਆ ਕਰ, ਲੋਕਾਂ ਦੇ ਘਰਾਂ ਵੱਲ ਨਾ ਰੱਖਿਆ ਕਰ। ਮੈਂ ਤੇ ਜੇ ਡਰਮ ਸਾਫ਼ ਕਰਨਾ ਤੇ ਫਿਰ ਮੈਂ ਗੁਰਦੁਆਰਾ ਸਾਹਿਬ ਜਾਣਾ, ਨੂੰਹਾਂ ਲੱਗੀਆਂ ਰੋਟੀ ਲਾਉਣ। ਤੇ ਜਾ, ਜੇ ਤੈਨੂੰ ਬੁਖਾਰ ਚੜਿਆ ਵਾ ਤੇ ਜਾ ਕੇ ਦਵਾਈ ਖਾ ਕੇ ਲੰਮੀ ਪਾਓ।
ਚੱਲ ਫੇਰ ਮੈਂ ਕੱਲੀ ਚੱਲ ਜਾਨੀ, ਜੇ ਨਹੀਂ ਜਾਣਾ ਤੇ ਤੂੰ। ਮੈਂ ਹੋ ਆਉਂਦੀ ਕੱਲੀ ਜਾ ਕੇ, ਪਤਾ ਤੇ ਲੈ ਕੇ ਆਵਾਂ ਉਹਦਾ।
ਨਹੀਂ ਜਾ, ਤੂੰ ਕੱਲੀ ਜਾ, ਮੈਂ ਤੁਰੀ ਜਾ, ਤੂੰ ਕਿਹੜਾ ਟਲਣਾ ਵਾ? ਏਦਾਂ ਦੀ ਤੇ ਤੂੰ ਬੁੱਢੀ ਆ, ਤੂੰ ਨਹੀਂ ਟਲਣ ਵਾਲੀ। ਹਾਂ, ਇਹਦਾ ਕੁੱਖ ਨਹੀਂ ਹਾਲ ਇਹਦਾ, ਲੋਕਾਂ ਦੇ ਘਰਾਂ ਵੱਲ ਧਿਆਨ ਰੱਖਦੀ ਰਹਿੰਦੀ। ਸਾਰਿਆਂ ਨੂੰ ਘਰਾਂ ਦੇ ਵਿੱਚ ਸੌ ਕੰਮ ਹੁੰਦਾ, ਇਹ ਬੁੱਢੀ ਨੂੰ ਤੇ ਕਿਤੇ ਕੋਈ ਕੰਮ ਨਹੀਂ, ਵਿਹਲੀ ਇਸੇ ਕੰਮ ਤੇ ਆ।
ਹਾਏ ਹਾਏ, ਕੀ ਕਰਾਂ ਮਨਾ, ਕੰਮ ਕਰਨ ਨੂੰ ਵੀ ਨੀ ਦਿਲ ਕਰਨ ਡਿਆ ਵੀ। ਪਤਾ ਨਹੀਂ ਕਿਉਂ ਤਲਖੀ ਜਿਹੀ ਹੋਈ ਜਾਣ ਡਈ ਆ। ਮੰਮੀ ਨੂੰ ਪਤਾ ਨਹੀਂ ਕਿੰਨੀ ਕੁ ਸੱਟ ਲੱਗੀ ਹੋਣੀ ਆ। ਫੋਨ ਤੇ ਦੱਸਤਾ ਵੀ ਆ ਜਾ ਛੇਤੀ ਛੇਤੀ। ਪਤਾ ਨਹੀਂ ਕੀ ਬਣਿਆ ਹੋਣਾ ਵਾ। ਤੇ ਜੇ ਮੈਂ ਚੱਲ ਗਈ ਤੇ ਇਹ ਨਾ ਹੋਵੇ ਵੀਰ ਅੱਗੇ ਇੱਥੋਂ ਸੜਿਆ ਬਲਿਆ ਗਿਆ ਵਾ, ਤੇ ਮੈਨੂੰ ਤਾਂ ਪਤਾ ਵਾ ਵੀ ਉਹ ਹੈ ਵੀ ਗੁੱਸੇ ਵਾਲਾ ਵਾ, ਤੇ ਇੱਕ ਮੰਮੀ ਨੇ ਹੁਣ ਭੜਥੂ ਪਾਇਆ ਹੋਣਾ ਵਾ, ਤੇ ਮੇਰੇ ਮੂੰਹ 'ਚ ਵੀ ਕੋਈ ਨਾ ਕੋਈ ਨਿਕਲ ਜਾਣੀ ਆ, ਤੇ ਜ਼ਿਆਦਾ ਉੱਥੇ ਕੰਮ ਨਾ ਵੱਧ ਜੇ ਵੀ।
ਮਾਂ ਮਾਂ, ਪਤਾ ਨਹੀਂ ਕਿਉਂ ਬਾਰ-ਬਾਰ ਉਹਦੇ ਵੱਲ ਹੀ ਖਿਆਲ ਹੀ ਜਾਈ ਜਾਂਦਾ ਵਾ। ਛੱਡ ਮਣਾ, ਕਿਉਂ ਇੰਨੀ ਟੈਨਸ਼ਨ ਲਈ ਜਾਂਦੀ ਆ? ਉਹਨਾਂ ਦੀ ਵੀ ਤੇ ਮਾਂ ਹੀ ਆ। ਕੋਈ ਨਾ ਕੋਈ ਦਵਾਈ ਬੂਟੀ ਲਿਆ ਕੇ ਦਿੱਤੀ ਹੋਊਗੀ, ਖੜੀ ਹੋਊਗੀ ਕਿਤੇ। ਮੇਰੀ ਇਕੱਲੀ ਦੀ ਥੋੜਾ ਲੱਗਦੀ ਆ। ਇਦਾਂ ਕਰਦੀ ਆ, ਧਿਆਨ ਤੇ ਫਿਰ ਉੱਧਰ ਹੀ ਜਾਈ ਜਾਂਦਾ ਵਾ, ਫੋਨ ਕਰਕੇ ਵੇਖ ਲੈਂਦੀ ਆ। ਰਹਿਣ ਹੀ ਦੇ ਮਣਾ, ਫੋਨ ਨਹੀਂ ਕਰਨਾ ਮੈਂ। ਜੇ ਮੈਂ ਫੋਨ ਕਰ ਲਿਆ ਤਾਂ ਹੋ ਸਕਦਾ ਵੀਰ ਵੀ ਘਰੇ ਹੋਵੇ, ਤੇ ਜੇ ਫੋਨ ਉਹਨੇ ਚੁੱਕ ਲਿਆ ਫੇਰ ਕੁਝ ਨਾ ਕੁਝ ਬੋਲਿਆ ਗਿਆ ਤੇ ਕੰਮ ਜ਼ਿਆਦਾ ਹੀ ਨਾ ਵੱਧ ਜੇ ਵੀ। ਇਹ ਤੋਂ ਮਨ ਚੰਗਾ ਵਾ ਰਹਿਣ ਦਿੰਦੀ ਆ ਤੇ ਸਵੇਰੇ ਵੇਖਦੀ ਆ ਇਹਨਾਂ ਨੂੰ ਪੁੱਛ ਕੇ ਵੀ ਜਾਂ ਮੰਮੀ ਠੀਕ ਨਹੀਂ ਆ, ਸੱਟ ਲੱਗ ਗਈ ਆ। ਜੇ ਮੰਨਣਗੇ ਤੇ ਫੇਰ ਹੀ ਆ। ਉਹ ਤੇ ਮੈਂ ਹੀ ਆ, ਘਰੋਂ ਦਾਅ ਲਾ ਕੇ ਚੱਲ ਜਾਂਦੀ ਜਦੋਂ ਕਿਤੇ ਜਾਂਦੇ ਆਉਂਦੇ ਆ। ਇਹਨਾਂ ਨੇ ਤੇ ਕਿਤੇ ਇੱਕ ਵਾਰੀ ਨਹੀਂ ਕਿਹਾ ਵੀ ਕਿ ਲੈ ਮੈਂ ਤੇਰੇ ਨਾਲ ਜਾਣਾ ਵਾਂ ਤੇ ਜਾਂ ਅਸੀਂ ਹੋ ਆਈਏ। ਤੇ ਹੁਣ ਵੀ ਇਹਨਾਂ ਨੇ ਕਿੱਥੋਂ ਕਹਿਣਾ ਵਾ ਵੀ ਇਹਨੇ ਇਹੋ ਗੱਲ ਕਹਿਣੀ ਆ ਪਰ ਮਾਂ ਤੇ ਤੇਰੀ, ਉਹਨੂੰ ਸੱਟ ਲੱਗੀ ਆ, ਮੈਂ ਉੱਥੇ ਕੀ ਕਰਨਾ ਵਾ। ਉਹ ਆਂਦੇ ਨਾ, ਜਿਹਦੀ ਮਾਂ ਵਾ ਉਹਨੂੰ ਹੀ ਦੁੱਖ ਵਾ, ਭੈਣ ਭਰਾ ਨੂੰ ਵੀ ਕਾਹਦਾ ਵਾ।
ਮੰਮਾ, ਇੰਨਾ ਸੈਡ ਕਿਉਂ ਬੈਠੇ ਹੋ?
ਕੁਛ ਨਹੀਂ ਪੁੱਤ, ਤੇਰੀ ਨਾਨੀ ਨੂੰ ਸੱਟ ਲੱਗ ਗਈ ਆ।
ਹੈਂ, ਉਹ ਕਿੱਦਾਂ?
ਡਿੱਗ ਗਏ ਸੀ ਲੱਗਦਾ, ਫੋਨ ਆਇਆ ਹੈ ਮੈਨੂੰ ਵੀ ਮੈਂ ਡਿੱਗ ਗਈ ਆ ਤੇ ਛੇਤੀ ਆ ਜਾ। ਤੇ ਮੇਰੇ ਕੋਲ ਜਾਇਆ ਨਹੀਂ ਗਿਆ ਵੀ।
ਕੋਈ ਤਾਂ ਕੋਈ ਗੱਲ ਨਹੀਂ, ਕੱਲ ਹੋ ਆਇਓ।
ਆਹੋ, ਹੁਣ ਕੱਲ ਜਾਊਂਗੀ ਜੇ ਮੈਨੂੰ ਜਾਣ ਦੇਣਗੇ ਤੇ। ਤੈਨੂੰ ਤੇ ਪਤਾ ਹੀ ਆ ਤੇਰੇ ਪਾਪਾ ਹੁਣਾਂ ਦਾ ਸੁਭਾਅ ਦਾ। ਚੱਲ ਜਾ ਤੂੰ ਆਪਣਾ ਕੰਮ ਕਰ, ਠੀਕ ਆ? ਤੂੰ ਨੀ ਟੈਨਸ਼ਨ ਲੈਣੀ।
ਠੀਕ ਆ।
ਬੁੱਢੇ ਵੇਲੇ ਸੱਟ ਲਵਾ ਕੇ ਬਹਿ ਗਈ ਆ, ਪਤਾ ਨਹੀਂ ਹੁਣ ਛੇਤੀ ਠੀਕ ਹੋਣਾ ਕਿ ਨਹੀਂ। ਬੁੱਢੇ ਵੇਲੇ ਤੇ ਲੱਗੀਆਂ ਸੱਟਾਂ ਛੇਤੀ ਠੀਕ ਵੀ ਨਹੀਂ ਹੁੰਦੀਆਂ। ਇੰਨਾ ਸੋਹਣਾ ਰਾਜ ਭੋਗਣ ਡਈ ਸੀ ਤਾਂ ਕਲੈਣੀ ਨੇ ਪਤਾ ਨਹੀਂ ਨਜ਼ਰ ਹੀ ਲਾਤੀ ਕਿ ਬਦਸੀਸ ਦੇਤੀ ਕੋਈ ਤੇ ਮੇਰੀ ਮੰਜੀ ਮਾਂ ਨੂੰ ਮੰਜੀ ਤੇ ਪਾਤਾ ਵਾ। ਚੱਲ ਮਣਾ, ਮੈਂ ਤਾਂ ਕੰਮ ਕਰ ਲਾਂ, ਇਹਨੇ ਤੇ ਆਣ ਕੇ ਫੇਰ ਕਹਿਣਾ ਪੱਕੀਆਂ ਦੇ ਦੇ ਦਵਾ ਦਵ। ਇਹਨਾਂ ਨੂੰ ਕਿਹੜਾ ਵਾ ਵੀ ਕਿਸੇ ਤੇ ਕੀ ਬੀਤਣ ਡਈ ਆ। ਇਹ ਤੇ ਇੱਕ ਨਹੀਂ ਸੁਣਨੀ ਮੇਰੀ ਇਹਨੇ।
ਹਾਏ, ਹਨੇਰਾ ਵੀ ਕਿੰਨਾ ਹੋ ਗਿਆ ਵਾ। ਪਤਾ ਨਹੀਂ ਜੇ ਪਹੁੰਚੇ ਕਿ ਨਹੀਂ ਪਹੁੰਚੇ। ਸੱਟ ਪਤਾ ਨਹੀਂ ਕਿੰਨੀ ਕੁ ਲੱਗੀ ਹੋਣੀ ਆ। ਪਤਾ ਵੀ ਇਹਨਾਂ ਨੂੰ ਕਿ ਬੁੱਢਾ ਸਰੀਰ ਆ ਤੇ ਬੰਦਾ ਹੌਲੀ ਚੱਲ ਲੋ।
ਕੁਝ ਨਹੀਂ ਕੰਮ ਕਰਨ ਤੇ ਜੀ ਨਹੀਂ ਕਰਨ ਦਿਆ। ਫੋਨ ਲਾਵਾਂ ਨਹੀਂ ਤੇ ਇਹਨਾਂ ਨੂੰ। ਹਨੇਰਾ ਵੀ ਬਾਹਰ ਕਿੰਨਾ ਹੋ ਗਿਆ ਵਾ। ਮੇਰਾ ਤੇ ਘਰ ਇਕੱਲੀ ਦਾ ਜੀਅ ਵੀ ਨਹੀਂ ਲੱਗਣ ਦਿਆ। ਬਾਹਰ ਹੀ ਆਉਣ ਡਿਆ ਇਕੱਲੀ ਨੂੰ। ਏਡੇ ਵੱਡੇ ਘਰ ਤੇ ਮੈਂ ਇਕੱਲੀ ਆ ਇਸ ਟਾਈਮ। ਇੱਦਾਂ ਕਰਾਂ, ਬਾਹਰ ਜਾ ਕੇ ਬਹਿ ਜਾਂਦੀ ਹਾਂ। ਇੱਕ ਤੇ ਇੱਧਰਲੇ ਪਾਸੇ ਹਨੇਰਾ ਵੀ ਬੜਾ ਵਾ। ਇੱਥੇ ਬਹਿ ਜਾਂਦੀ ਹਾਂ। ਇਕੱਲੀ ਨੂੰ ਤਾਂ ਡਰ ਵੀ ਆਉਣ ਡਿਆ ਅੰਦਰ ਬਹਿਣ ਲੱਗਿਆ। ਹੁਣ ਕੀ ਕਰਾਂ? 10 ਮਿੰਟ ਰੁਕ ਕੇ ਨਾ ਫੇਰ ਫੋਨ ਲਾਉਂਦੀ ਹਾਂ। ਹਾਏ, ਅੱਧੀ ਰਾਤ ਇਹ ਕਿੱਥੋਂ ਆ ਗਏ ਆਂਟੀ? ਸਤਿ ਸ਼੍ਰੀ ਅਕਾਲ ਆਂਟੀ।
ਤੂੰ ਕੁੜੇ। ਸਤਿ ਸ੍ਰੀ ਅਕਾਲ। ਤੇ ਇੱਥੇ ਬੈਠੀ ਆ ਬਾਹਰ, ਗੋਡੇ ਗੋਡੇ ਮੱਛਰ ਵਾ।
ਆ ਜਾਓ, ਬਹਿ ਜਾਓ। ਉਹ ਅੰਦਰ ਕੱਲੀ ਡਰਦੀ ਨਹੀਂ ਆਂਟੀ ਮੈਂ ਬਹਿਣੀ।
ਅੰਦਰ ਬਹਿੰਦੀ। ਕਿਉਂ, ਕੀ ਹੋਇਆ ਵਾ?
ਕੱਲੀ ਹੀ ਮੈਂ ਘਰ ਤੇ ਮੈਂ ਕਿਹਾ ਚਲ ਬਾਹਰ ਬਹਿ ਜਾਂਦੀ ਹਾਂ।
ਤੇ ਮੰਮੀ ਕਿੱਥੇ ਗਈ ਆ?
ਮੰਮੀ ਡਾਕਟਰ ਕੋਲ ਲੈ ਕੇ ਗਏ ਆ।
ਕਿਉਂ, ਕੀ ਹੋ ਗਿਆ ਵਾ?
ਸੱਟ ਲੱਗ ਗਈ ਇਹਨਾਂ ਨੂੰ।
ਹਾਂ ਹਾਏ, ਉਹ ਕਿੱਦਾਂ ਲਵਾ ਲਈ ਸੱਟ?
ਪਤਾ ਨਹੀਂ ਆਂਟੀ, ਅਚਾਨਕ ਇੱਥੋਂ ਜਾਂਦੇ ਸੀ ਤੇ ਪੌੜੀ ਤੋਂ ਲੱਗਦਾ ਪੈਰ ਸਲਿੱਪ ਹੋ ਗਿਆ ਜੇ।
ਹਾਂ, ਇਹ ਵੀ ਬਹਿੰਦੀ ਨੀ ਨਾ ਇੱਕ ਥਾਂ, ਬੁੱਢੇ ਬਾਰੇ ਸੱਟ ਲਵਾ ਲਈ ਉਹ, ਵੇਖ ਲੈ ਦੱਸ। ਬੁੱਢੇ ਬਾਰੇ ਤਾਂ ਮੁੜ ਕੇ ਅੰਤ ਹੱਡੀ ਵੀ ਨੀ ਜੁੜਦੀ।
ਹੁਣ ਪਤਾ ਨਹੀਂ ਜੀ ਕਿੰਨੀ ਕੁ ਸੱਟ ਲੱਗੀ ਤੇ ਕਿੰਨੀ ਕੁ ਨਹੀਂ, ਪਰ ਬਹੁਤ ਜ਼ਿਆਦਾ ਦਰਦ ਮਹਿਸੂਸ ਕਰਨ ਦੇ ਲੱਗਦਾ ਸੱਟ ਜ਼ਿਆਦਾ ਲੱਗ ਗਈ ਆ। ਲੱਤ ਸਾਰੀ ਸੁੱਜ ਗਈ ਸੀ, ਗਿੱਟਾ ਵੀ ਨਾਲ ਸੁੱਜ ਗਿਆ ਜੀ ਉਹਨਾਂ ਦਾ।
ਹਾਂ।
ਤੇ ਕੰਮ ਤੋਂ ਲੇਟ ਆਏ ਆ ਤੇ ਫਿਰ ਆਉਂਦਿਆਂ ਫਟਾਫਟ ਉਸੇ ਗੱਡੀ 'ਚ ਜਿੱਦਾਂ ਆਏ ਫਿਰ ਉੱਦਾਂ ਹੀ ਵਾਪਸ ਲੈ ਗਏ ਉਹਨਾਂ ਨੂੰ।
ਦੱਸ ਕੁੜੇ।
ਕੀ ਕਰ ਸਕਦੇ ਆ ਹੁਣ ਆਂਟੀ? ਮੈਂ ਤੇ ਮੈਡੀਸਨ ਕੋਲ ਹੈਗੀ ਸੀ, ਦਿੱਤੀ ਸੀ, ਪਰ ਫਰਕ ਨਹੀਂ ਪਿਆ ਉਹਨਾਂ ਨੂੰ।
ਹੂੰ। ਤੇ ਬਾਹਰ ਕੀ ਕਰਨ ਆਈ ਸੀ? ਕੋਈ ਸੈਰ ਸੂਰ ਕਰਦੀ ਸੀ ਬਾਹਰ?
ਨਹੀਂ ਆਂਟੀ, ਆ ਲਾਏ ਸੀ ਇੱਥੇ ਥਾਂ ਗੋਡਣ ਵਾਲੇ ਲਾਏ ਸੀ ਤੇ ਉਹਨਾਂ ਨੂੰ ਦੇ ਹੀ ਕੁਝ ਕਹਿਣ ਤੇ ਇੱਧਰ ਜਾਂਦੇ ਜਾਂਦੇ ਐ ਨੂੰ ਚਲ ਗਏ।
ਅੱਛਾ।
ਪਤਾ ਨਹੀਂ ਕੀ ਬਣਿਆ, ਯਕਦਮ ਹੀ ਪੈਰ ਉਹਨਾਂ ਦਾ ਮੋਚਿਆ ਗਿਆ।
ਹਾਂ।
ਹੁਣ ਪਤਾ ਨਹੀਂ ਜੇ ਕਿੰਨੀ ਕੁ ਸੱਟ ਲੱਗੀ, ਕਿੰਨੀ ਕੁ ਨਹੀਂ। ਮੈਨੂੰ ਤੇ ਆਪ ਜੀਣ ਕੋ ਹੁੰਦਾ ਵੀ ਸੱਟ ਨਾ ਹੀ ਲੱਗੀ ਹੋਵੇ।
ਜ਼ਿਆਦੀ ਤਾਂ ਨਹੀਂ ਲੱਗ ਗਈ ਹੋਣੀ। ਚੱਲ ਕੋਈ ਨੀ, ਏਦਾਂ ਨਾ ਕਰ, ਕੋਈ ਨੀ ਰਮਾਨ ਆ ਹੀ ਜਾਣਾ ਵਾ। ਹੁਣ ਪਤਾ ਲੱਗੂ, ਐਕਸਰਾ ਕਰਾਇਆ ਹੀ ਕਿ।
ਹਾਂਜੀ, ਵੇਖੋ ਲੈ ਕੇ ਤੇ ਗਏ, ਹੁਣ ਵੇਖੋ ਡਾਕਟਰ ਕੀ ਕਹਿੰਦਾ। ਮੈਂ ਤਾਂ ਨਹੀਂ ਫੋਨ ਲਾਉਣੀ, ਮੈਂ ਕਿਹਾ ਡਾਕਟਰ ਕੋਲ ਪਹੁੰਚ ਹੀ ਜਾਣ ਤੇ ਫੇਰ ਹੀ ਫੋਨ ਲਾਉਣੀ ਆ।
ਅੱਗੇ ਮੈਂ ਘਰ ਬੈਠੀ ਤੇ ਮੈਨੂੰ ਕਾਹਲੀ ਜਿਹੀ ਪੈਣ ਡਈ ਤੇ ਮੈਂ ਕਿਹਾ ਵੇਖਾਂ ਭਲਾ ਜਾਵਾਂ ਫਿਰ ਕੇ ਆਉਂਦੀ ਮਾੜਾ ਜਿਹਾ, ਮੈਂ ਵੀ ਠੀਕ ਨਹੀਂ ਸੀ, ਬੁਖਾਰ ਚੜਿਆ ਸੀ ਤੇ ਉੱਠ ਕੇ ਮੈਂ ਵੀ ਇੱਧਰ ਨੂੰ ਆ ਗਈ ਤੇ ਜਾ ਹੁਣ ਭੈਣਾ ਸੁਣ ਲਿਆ ਈ ਦੱਸ।
ਦਵਾਈ ਲਿਆਉਣੀ ਸੀ। ਦਵਾਈ ਲਿਆਉਣੀ ਤੁਸੀਂ?
ਦਵਾਈ ਤੇ ਲਿਆਂਦੀ ਆ ਤੇ ਮੈਨੂੰ ਕਾਹਲੀ ਜਿਹੀ ਪਈ ਜਾਣੀ ਤੇ ਮੈਂ ਵਹੁਟੀਆਂ ਨੂੰ ਕਿਹਾ ਸੀ, ਮੈਂ ਕਿਹਾ ਮੈਂ ਉੱਧਰੋਂ ਹੋ ਕੇ ਆਵਾਂ ਮਾੜਾ ਜਿਹਾ ਭੈਣ ਜੀ ਵੱਲੋਂ।
ਹਾਂਜੀ, ਉਹ ਸੱਟ ਲੱਗ ਗਈ ਤਾਂ ਕਰਕੇ ਗਏ ਡਾਕਟਰ ਕੋਲ।
ਦੱਸ ਜੋ ਸੱਚ ਦੱਸੀ, ਸੱਚੀ ਨੀ ਘਰ ਕੋਈ ਹੈਗਾ?
ਨਹੀਂ ਆਂਟੀ ਜੀ, ਮੈਂ ਇਕੱਲੀ ਆ, ਮੈਂ ਤਾਂ ਹੀ ਬਾਹਰ ਬੈਠੀ ਆ।
ਵੇਖ ਲਾ, ਤੇਰੇ ਨਾਲ ਕਰਦੀ ਸੀ ਨਾ ਤੇ ਗਾੜੀ ਆ ਗਈਆਂ ਸੀ। ਘੜੀ ਕੀ ਆਂਦੇ ਹੁੰਦੇ, ਕਿਸੇ ਦੀ ਧੀ ਭੈਣ ਨਾ ਕਰੋ ਤੇ ਗਾੜੀ ਫੇਲੂ ਆ ਜਾਂਦੀਆਂ। ਤੇ ਵੇਖ ਲਾ, ਤੈਨੂੰ ਇੰਨਾ ਸਤਾਇਆ ਇਹਨਾਂ ਨੇ ਕਾਇਆ ਸੀ ਤੇ ਸੱਟ ਲੱਗੀ ਦੀ ਵੇਖ ਲਾ ਝੱਟ ਲੱਗ ਗਈ ਓ।
ਪਰ ਆਂਟੀ ਜੀ, ਮੈਂ ਤੇ ਨਹੀਂ ਨਾ ਕੁਝ ਕਿਹਾ। ਮੈਂ ਤੇ ਮਾੜਾ ਇਹਨਾਂ ਦਾ ਚਾਹੁੰਦੀ ਨਹੀਂ ਆ। ਇਹ ਜੋ ਮਰਜ਼ੀ ਕਰ ਲੈਣ, ਪਰ ਮੈਂ ਨਹੀਂ ਕਿਹਾ ਕਦੀ ਵੀ ਇਹਨਾਂ ਨਾਲ ਇਦਾਂ ਹੋਵੇ। ਇਹ ਤਾਂ ਉੱਪਰ ਵਾਲਾ ਹੀ ਵੇਖਦਾ ਵਾ।
ਤੂੰ ਨੀ ਨਾ ਮੂੰਹੋਂ ਬੋਲਦੀ, ਤੇਰੀ ਆਂਦਰਾਂ ਤੇ ਆਂਦੇ ਸੀ ਨਾ, ਆਂਦਰਾਂ ਸਰਾਫ ਦਿੰਦੀਆਂ। ਅੱਜ ਹੁਣ ਪਤਾ ਲੱਗਣਾ ਹੁਣ ਇਹਨੂੰ ਵੀ ਨੂੰਹਾਂ ਦੇ ਹੱਥ 'ਚ ਹੀ ਆਉਣਾ ਹੁਣ ਇਹਨੇ, ਤੇਰੇ ਹੱਥ ਹੀ ਆਉਣਾ, ਵੇਖ ਲਈ। ਤੇ ਕੱਲ ਨੂੰ ਕੁੜੀ ਸਾਂਭਦੀ ਕਿ ਨੂੰਹ ਸਾਂਭਦੀ ਆ।
ਚਲੋ ਆਂਟੀ, ਉਹ ਤੇ ਗੱਲ ਬਾਅਦ ਦੀ ਆ, ਪਰ ਹੁਣ ਟੈਨਸ਼ਨ ਤਾਂ ਇਹ ਲੱਗੀ ਆ ਵੀ ਸੱਟ ਪਤਾ ਨਹੀਂ ਕਿੰਨੀ ਕੁ ਲੱਗੀ ਆ। ਮੈਂ ਤੇ ਕਹਿੰਦੀ ਆ ਥੋੜ੍ਹੀ ਸੱਟ ਹੋਵੇ ਤੇ ਚੱਲ ਆਰਾਮ ਆ ਜਾਵੇ ਛੇਤੀ, ਤੇ ਜੇ ਜ਼ਿਆਦਾ ਲੱਗੀ ਹੋਈ ਸੱਟ ਤਾਂ ਬਹੁਤ ਔਖਾ ਹੋ ਜਾਣਾ ਵਾ। ਤੁਹਾਨੂੰ ਪਤਾ ਹੀ ਆ, ਸਰੀਰ ਭਾਰਾ ਵਾ, ਚੁੱਕ ਕੇ ਇੱਧਰ ਉੱਧਰ ਕਰਨਾ ਬਹੁਤ ਔਖਾ ਹੋ ਜਾਣਾ ਵਾ।
ਕਰਮਾਂ ਦਾ ਲੈਣਾ ਦੇਣਾ ਧੀਏ ਇੱਥੇ ਹੀ ਦੇਈਦਾ ਵਾ। ਜਦੋਂ ਜੇ ਤੇਰੇ ਨਾਲ ਕਰਦੀ ਸੀ ਤੇ ਵੇਖ ਲਾ ਉਹਦੇ ਗਾੜੀ ਉਸੇ ਵੇਲੇ ਆ ਗਈ ਨਾ। ਇਸੇ ਕਰਕੇ ਕਹਿੰਦੇ ਕਿਸੇ ਨਾਲ ਧੀ ਭੈਣ ਨਾਲ ਮਾੜਾ ਕਰੋ ਹੀ ਨਾ। ਸਾਨੂੰ ਆਪਣੀ ਬਣਾ ਕੇ ਰੱਖੋ।
ਇਹ ਤੇ ਆਂਟੀ ਆਪਣੀ ਆਪਣੀ ਸੋਚ ਹੁੰਦੀ ਨਾ, ਜੇ ਕੋਈ ਸੋਚੇ ਤੇ। ਹੁਣ ਅਸੀਂ ਤੇ ਕਹਿ ਨਹੀਂ ਸਕਦੇ ਇਹਨਾਂ ਨੂੰ, ਇਹ ਤੇ ਇਹਨਾਂ ਨੂੰ ਆਪ ਹੀ ਚਾਹੀਦਾ ਸੀ ਨਾ। ਚਲੋ ਅਸੀਂ ਤੇ ਫਿਰ ਵੀ ਮਾੜਾ ਨਹੀਂ ਕਹਿੰਦੇ।
ਵੇਖ ਲਾ, ਗੱਲ ਨਾ ਕਰੀ, ਮੈਂ ਤੇਰੇ ਨਾਲ ਦੁੱਖ ਸੁੱਖ ਸਾਂਝਾ ਕਰ ਲੈਨੀ ਆ ਤੇ ਗੱਲ ਨਾ ਮੇਰੀ ਧੀ ਕਰੀ, ਚੰਗਾ?
ਨਹੀਂ ਨਹੀਂ ਆਂਟੀ ਜੀ, ਮੈਂ ਨਹੀਂ ਕਦੀ ਕੋਈ ਗੱਲ ਕੀਤੀ।
ਤੇ ਕੁੜੀ ਨੂੰ ਕੀਤਾ ਸੀ ਫੋਨ?
ਹਾਂਜੀ, ਕੀਤਾ ਹੀ ਫੋਨ ਤੇ ਉਹ ਆਂਦੇ ਮੇਰੇ ਕੋਲ ਨਹੀਂ ਆਇਆ ਜਾਣਾ।
ਹੂੰ। ਤੇ ਵੇਖ ਲਾ, ਉਹਨੇ ਉੱਥੋਂ ਚੱਲ ਕੇ ਆਉਣਾ ਤੇ ਜਿਹੜੀ ਘਰ ਦੀ ਧੀ ਸੀ ਉਹਨੂੰ ਤੇ ਸਮਝਿਆ ਕੱਖ ਨਾ ਇਹਨੇ, ਤੇ ਹੁਣ ਦੁੱਖ ਪਾਇਆ ਨਾ। ਕੀ ਆਂਦੇ ਹੁੰਦੇ, ਲੈਣੀਆਂ ਦੇਣੀਆਂ ਇੱਥੇ ਹੀ ਆ।
ਕੀ ਕਰ ਸਕਦੇ ਆਂਟੀ? ਚਲੋ ਹੱਥ ਜੋੜਦੇ ਵੀ ਆਰਾਮ ਆ ਜੇ।
ਚੱਲ ਚੰਗਾ। ਚੱਲ ਮੇਰਾ ਪੁੱਤ, ਹੁਣ ਨਾ ਨਾ ਮੇਰਾ ਲਈ ਵੀ ਆਂਟੀ ਆਈ ਸੀ, ਚੰਗਾ? ਫਿਰ ਤੈਨੂੰ ਪਤਾ ਗੱਲ ਵੱਧ ਜਾਂਦੀ ਹੁੰਦੀ ਆ।
ਹਾਂਜੀ।
ਤੇ ਮੈਂ ਵੀ ਹੁਣ ਜਾਂਦੀ ਆ, ਚੰਗਾ? ਤੇ ਅੰਦਰ ਚੱਲ ਜਾ ਮੇਰਾ ਪੁੱਤ, ਇੱਥੇ ਮੱਛਰ ਬੜਾ ਈ ਆ, ਬਿਮਾਰ ਨਾ ਹੋ ਜੀ।
ਬਹਿ ਜਾਓ ਆਂਟੀ 2 ਮਿੰਟ, ਮੰਮੀ ਆਣਗੇ ਫੇਰ ਚੱਲ ਜਿਓ।
ਨਹੀਂ, ਮੈਂ ਜਾਵਾਂ ਹੁਣ, ਮੁੜ ਕੇ ਆਉਂਗੀ, ਜੇ ਆਉਂਦੀ ਆ ਤੇ ਫਿਰ ਪਤਾ ਲੈਣ ਆਉਂਗੀ ਮੈਂ।
ਗੱਲਾਂ ਕਰਨ ਤਾਂ ਸਾਰੇ ਆ ਜਾਂਦੇ ਆ, ਇਸ ਟਾਈਮ ਇਕੱਲੀ ਬੈਠੀ ਆ। ਕਿਤੇ ਇੰਨਾ ਵੀ ਨਹੀਂ ਕਿਹਾ ਕਿ 10 ਮਿੰਟ ਹੋਰ ਬਹਿ ਜਾ। ਬਸ ਸਵਾਦ ਲੈਣਾ ਸੀ ਗੱਲਾਂ ਦਾ, ਲੈ ਕੇ ਚੱਲ ਗਏ ਆ। ਹੁਣ ਤੇ ਮੈਨੂੰ ਤੇ ਡਰ ਹੀ ਲੱਗਣ ਦਿਆ ਵਾ। ਇੱਧਰ ਵੀ ਕਿੰਨਾ ਹਨੇਰਾ ਵਾ, ਅੰਦਰ ਵੜਨ ਨੂੰ ਮੇਰਾ ਜੀਅ ਨਹੀਂ ਕਰਨ ਦਿਆ। ਉੱਤੋਂ ਟੈਨਸ਼ਨ ਪਈ ਆ ਕਿ ਪਤਾ ਨਹੀਂ ਕਿੰਨੀ ਕੁ ਸੱਟ ਲੱਗ ਗਈ ਆ। ਚੱਲ ਘਰ ਤੇ ਹੈ ਹੀ ਨਾ, ਜਿੱਦਾਂ ਮਰਜ਼ੀ ਲਾਗੇ। ਇਕੱਲਿਆਂ ਦਾ ਵੀ ਘਰ 'ਚ ਕੀ ਰਹਿਣਾ, ਵੱਡਿਆਂ ਨਾਲ ਹੀ ਘਰ 'ਚ ਬਹਾਰਾਂ ਨੇ, ਜੇ ਕੋਈ ਸਮਝੇ ਤੇ। ਅੰਦਰ ਜਾਣ ਨੂੰ ਜੀਅ ਨਹੀਂ ਕਰਨ ਦਿਆ, ਕੀ ਕਰਾਂ।